ਮਿੰਟੂ ਜੀ, ਇੱਕ ਬੜੀ ਅਹਿਮ ਖਬਰ ਕਹਿ ਸਕਦੇ ਹਾਂ ਇੱਕ ਹੁਣ ਫੈਲੀ ਹੋਈ ਹੈ, ਬਿਕਰਮਜੀਤ ਸਿੰਘ ਬਰਾੜ ਤੇ Goldy Brar, ਉਹਨਾਂ ਵਿੱਚ ਇੱਕ ਆਡੀਓ ਲੀਕ ਹੋਈ ਹੈ। ਆਡੀਓ ਦੇ ਵਿੱਚ ਕਾਫੀ ਤਲਖੀਆਂ ਨੇ, ਕਾਫੀ ਸਵਾਲਾਤ ਨੇ, ਕਾਫੀ ਸਵਾਲਾਤ ਉਹ ਖੜੇ ਵੀ ਕਰਦੇ ਨੇ। ਇਹਦੇ ਨਾਲ ਵੀ ਥੋੜ੍ਹਾ ਜਿਹਾ ਸਪਸ਼ਟ ਕਰਕੇ ਸਾਨੂੰ ਦੱਸਿਓ ਜੀ।
ਪਹਿਲੀ ਗੱਲ ਤੇ ਇਹ ਹੈ ਕਿ ਦੋਵੇਂ ਬਰਾੜ ਹੈ ਤੇ ਦੋਵੇਂ ਕਹਿ ਲਓ ਕਿ ਇੱਕ ਉਸ ਧੁਰੇ ਤੇ ਖਲੋਤਾ, ਇੱਕ ਉਸ ਧੁਰੇ ਤੇ।
ਹੂੰ। ਬਿਲਕੁਲ।
ਵੈਪਨ ਦੋਨਾਂ ਦੇ ਕੋਲ ਹੀ ਹੈ।
ਹੂੰ।
ਠੀਕ ਹੈ ਜੀ।
ਜੀ।
ਇੱਕ ਵੈਪਨ ਜਿਹੜਾ ਹੈ ਉਧਰੋਂ ਵੀ ਚੱਲਦਾ, ਇੱਕ ਉਧਰੋਂ ਵੀ ਚੱਲਦਾ।
ਹੂੰ।
ਤਾਂ ਇਹ ਆਡੀਓ ਜਿਹੜੀ ਸਵੇਰੇ ਸਵੇਰੇ ਮੈਂ ਵੇਖੀ ਹੈ ਜੀ, ਕਿਉਂਕਿ ਅੱਜ ਆਡੀਓ ਜਿਹੜੀ ਹੈ ਨਾ ਸੁਣੀ ਨਹੀਂ ਜਾਂਦੀ, ਵੇਖੀ ਜਾਂਦੀ, ਕਿਉਂਕਿ YouTube ਤੇ ਅਪਲੋਡ ਕਰ ਦਿੰਦੇ ਨੇ ਲੋਕ।
ਵੇਖੀ ਜਾਂਦੇ, ਬਿਲਕੁਲ ਬਿਲਕੁਲ।
ਤੇ ਮੈਂ ਉਹ ਸੁਣੀ ਵੀ ਆ, ਦੇਖੀ ਵੀ ਆ YouTube ਤੇ, 8-9 ਮਿੰਟ ਦੀ ਆ ਉਹ।
ਜੀ ਜੀ। ਹੂੰ।
ਪਹਿਲੀ ਗੱਲ ਤੇ ਇਹ ਆ ਸੁਖਮ ਸਾਹਿਬ ਕਿ ਤੁਸੀਂ ਇਹ ਦੇਖੋ ਕਿ Goldy Brar ਇਸ ਵੇਲੇ ਮੋਸਟ ਵਾਂਟਡ ਬੰਦੇ ਆ ਜਿਹੜੇ, ਉਹਨਾਂ ਦੀ ਸੂਚੀ ਦਾ ਟੌਪਰ ਆ।
ਹੂੰ। ਬਿਲਕੁਲ।
ਹੁਣ ਇਹ ਜਿਹੜੀ ਕਥਿਤ ਆਡੀਓ ਆ, ਕਿਉਂਕਿ ਆਪਾਂ ਪੁਸ਼ਟੀ ਨਹੀਂ ਕਰ ਸਕਦੇ, ਅੱਜ ਕੱਲ੍ਹ ਬਤੇਰਾ ਕੁਛ ਚੱਲਦਾ ਹੈ, ਪਰ Punjab Police ਦਾ ਹੁਣ ਤੱਕ, ਕਿਉਂਕਿ ਕਾਫੀ ਵਾਇਰਲ ਹੋ ਗਈ, ਹੁਣ ਤੱਕ ਅਧਿਕਾਰਤ ਤੌਰ ਤੇ ਕੋਈ ਇਹਦਾ ਖੰਡਨ ਮੰਡਨ ਵੀ ਨਹੀਂ ਆਇਆ।
ਹੂੰ। ਬਿਲਕੁਲ ਜੀ, ਬਿਲਕੁਲ। ਜੀ ਜੀ।
ਨਹੀਂ ਤੇ ਬੰਦਾ ਰੱਦ ਕਰ ਦਿੰਦਾ ਹੈ ਨਾ ਜੀ ਕਿ ਹਾਂ ਬਾਈ ਇਹ ਜਿਹੜੀ ਆਡੀਓ ਆ AI ਨਾਲ ਨਿਰਮਿਤ ਆ ਜਾਂ ਕੁਝ ਵੀ ਆ, ਵੀ ਇਹ ਫਰਜ਼ੀ ਆ।
ਹੂੰ। ਜੀ, ਅੱਜ ਕੱਲ੍ਹ AI ਦਾ ਵੀ ਬੜਾ ਪੰਗਾ ਹੈ ਨਾ, ਕੋਈ ਪਤਾ ਹੀ ਨਹੀਂ ਲੱਗ ਰਿਹਾ ਕੀ ਚੱਲ ਰਿਹਾ।
ਹਾਂਜੀ, ਉਹ ਚੱਲਦਾ ਹੈ ਨਾ ਹਿਸਾਬ ਕਿਤਾਬ, ਤਾਂ ਹੀ ਆਪਾਂ ਵਿੱਚ ਗੱਲ ਐਡ ਕਰ ਰਹੇ ਹਾਂ ਨਾ ਕਿ ਹਾਲੇ ਤੱਕ ਇਹਨਾਂ ਨੇ ਇਸ ਚੀਜ਼ ਨੂੰ ਨਾ ਪ੍ਰਵਾਨ ਕੀਤਾ ਤੇ ਨਾ ਰੱਦ ਕੀਤਾ।
ਹੂੰ। ਹੂੰ।
ਹੋ ਸਕਦਾ ਕਿ ਅੱਗੇ ਜਾ ਕੇ ਇਹਨਾਂ ਦਾ ਕੋਈ ਬਿਆਨ ਆ ਜਾਵੇ, ਪਰ ਹਾਲ ਫਿਲਹਾਲ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਉਸ ਵੇਲੇ ਤੱਕ ਤੇ ਅਧਿਕਾਰਤ ਤੌਰ ਤੇ ਕੋਈ ਪੁਸ਼ਟੀ ਨਹੀਂ ਹੋਈ।
ਕੋਈ ਪ੍ਰਤੀਕਰਮ ਆ ਜਾਏ, ਬਿਲਕੁਲ। ਜੀ।
ਹੁਣ ਇਹ ਚੀਜ਼ ਵੇਖਣ ਵਾਲੀ ਹੈ ਕਿ ਜੇ ਆਡੀਓ, ਕਥਿਤ ਆਡੀਓ ਜਿਹੜੀ ਆ ਉਹ ਸੱਚਮੁੱਚ ਜੈਨੂਅਨ ਆ, ਤਾਂ ਤੁਸੀਂ ਇਹ ਵੇਖੋ ਕਿ ਕਿੱਡਾ ਵੱਡਾ ਇਹ ਮਾਮਲਾ ਹੈ ਕਿ ਬਾਈ ਮੋਸਟ ਵਾਂਟਡ ਬੰਦਿਆਂ ਦੀ ਸੂਚੀ ਚੋਂ ਜਿਹੜਾ ਟੌਪ ਤੇ ਆ ਉਹ ਸਿੱਧਾ ਫੋਨ ਹੀ ਕਰਦਾ ਪਿਆ।
ਹੂੰ। ਮਾਮਲਾ ਬਹੁਤ ਵੱਡਾ, ਬਿਲਕੁਲ। ਹੂੰ।
ਤੇ ਫਿਰ ਮੁੜ ਕੇ ਤੁਸੀਂ ਜਿਵੇਂ ਦੱਸਿਆ ਕਿ ਤਲਖੀਆਂ ਨੇ, ਸ਼ਿਕਾਇਤਾਂ ਨੇ, ਤੇ ਨਾਲ ਸਿੱਧੇ ਅਸਿੱਧੇ ਢੰਗ ਨਾਲ ਵੰਗਾਰ ਵੀ ਆ ਕਿ ਜਿੱਥੋਂ ਤੱਕ ਸਾਥੋਂ ਜਾ ਹੋਇਆ ਅਸੀਂ ਜਾਵਾਂਗੇ।
ਜੀ। ਹੂੰ। ਵੰਗਾਰ ਵੀ ਹੈ। ਜੀ। ਬਿਲਕੁਲ।
ਇਹ ਕੀ ਆ ਕਹਿਣ ਦਾ ਮਤਲਬ?
ਹੂੰ।
ਤਾਂ ਉਹ ਇੱਕ DSP ਜਿਹਦਾ ਕਹਿ ਲਓ ਕਿ ਪੂਰਾ ਨਾਮ ਆ, ਬੜੇ ਐਨਕਾਊਂਟਰ ਕੀਤੇ ਆ ਗੈਂਗਸਟਰਾਂ ਦੇ ਨੈਟਵਰਕ ਨੂੰ ਤੋੜਨ ਵਾਸਤੇ, ਐਨਕਾਊਂਟਰਾਂ ਵਾਸਤੇ ਇਹ ਬੰਦਾ ਸਪੈਸ਼ਲਿਸਟ ਹੈ ਬਰਾੜ।
ਜੀ। ਸਪੈਸ਼ਲਿਸਟ ਹੈ ਜੀ। ਹੂੰ।
ਤਾਂ ਉਸੇ ਬੰਦੇ ਨੂੰ ਡਾਇਰੈਕਟਲੀ ਫੋਨ ਤੇ ਫੋਨ ਲਾ ਕੇ ਇਹ ਕਹਿਣਾ ਕਿ ਤੁਸੀਂ ਸਾਡੇ ਗਰੁੱਪ ਦੀਆਂ ਮੁਖਬਰੀਆਂ ਕਰਵਾਉਂਦੇ ਜੇ ਤੇ ਅਸੀਂ ਉਹਨਾਂ ਨੂੰ ਸਜ਼ਾ ਦਿੱਤੀ ਆ, ਜੇ ਕਰਵਾਓਗੇ ਤੇ ਅਸੀਂ ਦੇਵਾਂਗੇ।
ਹੂੰ। ਜੀ।
ਫਿਰ ਇਹ ਕਹਿਣਾ ਕਿ ਜੇ ਪ੍ਰੇਮੀ ਮਾਰਤਾ ਤੇ ਕੀ ਹੋ ਗਿਆ, ਅਸੀਂ ਅੱਤਵਾਦੀ ਹੋ ਗਏ, ਤੁਸੀਂ ਨਹੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ।
ਹੂੰ।
ਮਤਲਬ ਉੱਤੋਂ ਫੇਰ ਕਿ ਇੱਥੋਂ ਤੱਕ ਫਿਰ ਤਲਖੀ ਇੱਥੋਂ ਤੱਕ ਚਲੇ ਜਾਂਦੀ ਆ ਕਿ ਬਈ ਅਸੀਂ ਤੁਹਾਡੇ ਵਾਂਗੂ ਚਿੱਟੇ ਦਾ ਪੈਸਾ ਨਹੀਂ ਖਾਂਦੇ।
ਮਤਲਬ ਕਈ ਸਾਰੇ ਸਵਾਲ ਜਿਹੜੇ ਆ ਹਰ ਪਾਸੇ। ਬਸ ਇੱਥੇ ਸਵਾਲ ਖੜੇ ਹੋ ਜਾਂਦੇ।
ਇੱਕ ਤੇਜ਼ ਤਰਾਰ ਅਫਸਰ ਨੂੰ ਫਿਰ ਨਾਲ ਇਹ ਵੀ ਗੱਲ ਜਿਹੜੀ ਕਹੀ ਜਾਂਦੀ ਆ ਕਿ ਮੇਰੇ ਭਰਾ ਦੇ ਕਾਤਲਾਂ ਨੂੰ ਤੁਸੀਂ ਦੌਰਾਨੇ ਰਿਮਾਂਡ VIP treatment ਦਿੱਤਾ।
ਜੀ। ਹੂੰ। ਜੀ।
ਕਈ ਗੁੰਝਲਾਂ ਨੇ ਸਾਰੀ ਕਨਵਰਸੇਸ਼ਨ ਦੇ ਵਿੱਚ।
ਬਿਲਕੁਲ, ਉਹ 8 ਮਿੰਟ ਦੀ ਜਿਹੜੀ ਆਡੀਓ ਇਕੱਲੇ 8 ਮਿੰਟ ਦੀ ਨਹੀਂ ਹੈ, ਹੈ ਨਾ?
ਹਾਂਜੀ, 8 ਕੇ 9 ਮਿੰਟ ਦੀ ਆ। ਬਿਲਕੁਲ, ਮੈਂ ਵੀ ਹਾਂਜੀ ਸੂਖਮ ਸਮਝ, ਹਾਂਜੀ, ਕਾਫੀ ਕੁਛ ਆ।
ਬੜਾ ਕੁਛ ਉਹਦੇ ਵਿੱਚ। ਹੂੰ।
ਤੇ ਫਿਰ ਉਸ ਤੋਂ ਬਾਅਦ ਚਲੋ ਵਿਕਰਮ ਬਰਾੜ ਹੈ ਜਿਹੜਾ, ਵਿਕਰਮ ਬਰਾੜ, ਵੈਸੇ ਉਹ ਵਾਵੇ ਤੇ ਬੱਬੇ ਦਾ ਫਰਕ ਪੈ ਜਾਂਦਾ ਕਈ ਵਾਰ, ਤਾਂ ਉਹ ਵੀ ਅੱਗੋਂ ਕਹਿੰਦਾ ਕਿ ਭਾਈ ਅਸੀਂ ਆਪਦਾ ਕੰਮ ਕਰਦੇ ਹਾਂ, ਅਸੀਂ ਆਪਦਾ ਕੰਮ ਕਰਨਾ, ਤੁਸੀਂ ਆਪਦਾ ਕਰੋ ਬਈ।
ਜੀ। ਜੀ। ਹੂੰ।
ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਚੱਲਦੀਆਂ ਨੇ।
ਜੀ ਜੀ।
ਪਰ ਹੁਣ ਮੈਂ ਦੇਖ ਰਿਹਾ ਸੀਗਾ ਕਿ ਹਾਲੇ ਵੀ YouTube ਤੋਂ ਹਟਾਈ ਨਹੀਂ ਗਈ ਆਡੀਓ।
ਹੂੰ। ਬਿਲਕੁਲ।
ਇਹ ਵੀ ਇੱਕ ਦੇਖਣ ਵਾਲੀ ਗੱਲ ਹੈ ਨਾ।
ਜੀ ਜੀ ਜੀ।
ਤਾਂ ਆਡੀਓ ਜਿਹੜੀ ਹੈ, ਜੇ ਉਹ ਰਿਕਾਰਡ ਹੋਈ ਆ, ਇਹਦਾ ਮਤਲਬ ਕਿ ਪੁਲਿਸ ਤਾਂ ਆਪਣੇ ਆਪ ਉਹ ਵਾਇਰਲ ਕਰ ਨਹੀਂ ਸਕਦੀ।
ਹੂੰ। ਹੂੰ।
ਇਹਦਾ ਮਤਲਬ ਇਹ ਆ ਕਿ ਦੂਸਰੇ ਐਂਡ ਤੋਂ ਹੋਈ ਹੈ ਵਾਇਰਲ,
ਜੀ।
ਦੂਸਰੇ ਐਂਡ ਤੋਂ ਵਾਇਰਲ ਹੋਈ ਹੈ ਨਾ।
ਹੂੰ ਹੂੰ।
ਤਾਂ ਉਹਨਾਂ ਨੇ ਸ਼ਾਇਦ ਮਿੱਥ ਕੇ ਨਾ ਸਿਰਫ ਕਾਲ ਕੀਤੀ ਹੈ ਬਲਕਿ ਰਿਕਾਰਡ ਕੀਤੀ ਹੈ ਕਿ ਲੋਕਾਂ ਦੇ ਵਿੱਚ ਅਸੀਂ ਇਸ ਨੂੰ ਭੇਜੀਏ ਕਿ ਭਾਈ ਅਸੀਂ ਸਿੱਧੀ ਗੱਲ ਕਰਦੇ ਹਾਂ।
ਰਿਕਾਰਡ ਕੀਤੀ ਹੈ, ਬਿਲਕੁਲ। ਹੂੰ। ਜੀ ਜੀ, ਬਿਲਕੁਲ।
ਇਨਡਾਇਰੈਕਟ ਵੇ ਦੇ ਨਾਲ ਉਹ ਪੁਲਿਸ ਵਾਲਿਆਂ ਤੇ ਵੀ ਕਿਤੇ ਨਾ ਕਿਤੇ ਕਹਿ ਲਓ ਕਿ ਹਾਵੀ ਹੋਣ ਦੀ ਕੋਸ਼ਿਸ਼ ਹੈ।
ਹੂੰ ਹੂੰ। ਹਾਵੀ ਹੁੰਦੀ ਹੈ, ਸਵਾਲ ਖੜੇ ਕਰਦੇ ਨਾਲ ਨਾਲ, ਬਿਲਕੁਲ।
ਇੱਥੋਂ ਤੱਕ, ਹਾਂਜੀ, ਇੱਥੋਂ ਤੱਕ ਕਿ ਗੁਰਲਾਲ ਦੇ ਉਹ ਕਹਿੰਦਾ ਕਿ ਕਾਤਲ ਬਰੀ ਹੋ ਗਏ, ਤੁਹਾਨੂੰ ਇੱਕ ਵੀ ਸਬੂਤ ਨਹੀਂ ਲੱਭਾ।
ਹੂੰ।
ਮਤਲਬ ਯਾਨੀ Goldy Brar ਦਾ ਜਿਹੜਾ ਚਚੇਰਾ ਭਰਾ ਕਤਲ ਹੋਇਆ,
ਜੀ।
ਉਸ ਮਾਮਲੇ 'ਚ ਫੈਸਲਾ ਆ ਗਿਆ, ਸਾਨੂੰ ਤੇ ਪਤਾ ਹੀ ਨਹੀਂ।
ਹੂੰ ਹੂੰ।
ਤਾਂ ਇਦਾਂ ਮਤਲਬ ਕਿ ਕੁਝ ਨਾਂ ਲਏ ਜਾਂਦੇ ਆ ਕਿ ਤੁਸੀਂ ਉਹਨਾਂ ਨੂੰ VIP treatment ਦਿੱਤਾ।
ਹੂੰ।
ਤੇ ਇਹ ਕੁੱਲ ਮਿਲਾ ਕੇ ਕਹਿ ਲਓ ਕਿ Punjab Police ਵਾਸਤੇ ਇੱਕ ਚੁਣੌਤੀ ਆ। ਤੇ ਤੁਸੀਂ ਸੋਚ ਕੇ ਦੇਖੋ, ਆਪਾਂ ਪੰਜਾਬ ਦੇ ਵਿੱਚ ਜਿਹੜੀ ਪੁਲਿਸ ਫੋਰਸ ਆ, ਵਿਕਰਮਜੀਤ ਬਰਾੜ ਨੂੰ ਆਪਾਂ ਮੰਨਦੇ ਕਿ ਸੁਪਰ ਕਾਪ ਆ, ਹਨਾ?
ਜੀ ਜੀ। ਜੀ। ਹੂੰ।
ਇਸ ਵੇਲੇ ਗੈਂਗਸਟਰਾਂ ਦੇ ਮਾਮਲੇ ਦੇ ਵਿੱਚ ਕਹਿ ਲਓ ਕਿ ਉਹ ਬਹੁਤ ਤੇਜ਼ ਤਰਾਰ ਅਫਸਰ ਸਮਝਿਆ ਜਾਂਦਾ ਹੈ ਤੇ ਜਿਹਦੀ ਕਹਿ ਲਓ ਕਿ ਵੀ ਹੈ ਵੀ ਹੈ, ਦਹਿਸ਼ਤ ਵੀ ਹੈ।
ਜੀ ਜੀ।
ਹੁਣ ਇਹ ਸੋਚ ਕੇ ਦੇਖੋ ਕਿ ਜੇਕਰ ਸਿੱਧੀ ਕਾਲ ਏਡੇ ਵੱਡੇ ਅਫਸਰ ਨੂੰ ਲੱਗ ਸਕਦੀ ਹੈ, ਤੇ ਜਿਹੜੇ ਛੋਟੇ-ਮੋਟੇ ਅਫਸਰ ਹੋਣਗੇ, ਥਾਣਿਆਂ ਦੇ ਇੰਚਾਰਜ ਤੱਕ ਜਾਂ ਕੁਝ ਮਾਮਲਿਆਂ 'ਚ ਆਈਓ ਵਗੈਰਾ ਹੋਣਗੇ ਜਿਹੜੇ ਖਾਸ ਤੌਰ ਤੇ ਜਦੋਂ ਇਹਨਾਂ ਦੇ ਮੁਕੱਦਮੇ ਇਹਨਾਂ ਦੇ ਬੰਦਿਆਂ ਦੇ ਚੱਲਦੇ ਆ ਤੇ ਉਹ ਉਸ ਵੇਲੇ ਚਲਾਨ ਵਗੈਰਾ ਯਾਨੀ ਟ੍ਰਾਇਲ ਜਿਹੜਾ ਕਰਵਾਉਂਦੇ ਆ, ਤਾਂ ਉਹਨਾਂ ਨੂੰ ਤੇ ਫਿਰ ਮਾਮੂਲੀ ਗੱਲ ਹੈ ਕਿ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੋਏਗਾ।
ਹੂੰ। ਜੀ। ਬਿਲਕੁਲ। ਹੂੰ ਹੂੰ ਹੂੰ। ਜੀ। ਬਿਲਕੁਲ, ਆਮ ਗੱਲ ਹੈ, ਬਿਲਕੁਲ।
ਠੀਕ ਹੈ ਨਾ ਜੀ? ਇਸ ਚੀਜ਼ ਤੋਂ ਇਹ ਵੀ ਇੱਕ ਕਿਤੇ ਨਾ ਕਿਤੇ ਕਹਿ ਲਓ ਕਿ ਨਵਾਂ ਪੱਖ ਜਿਹੜਾ ਉੱਭਰਦਾ ਹੈ ਕਿ ਛੋਟਾ ਮੋਟਾ ਅਫਸਰ ਤੇ ਜਿਹੜਾ ਫਿਰ ਉਹ ਬਿਲਕੁਲ ਇਹਨਾਂ ਦੇ ਅੰਡਰ ਥ੍ਰੈਟ ਰਹਿੰਦਾ ਹੋਏਗਾ।
ਹੂੰ। ਜੀ। ਉਹ ਕੁਛ ਆਡੀਓ ਲੀਕ ਹੋ ਜਾਂਦੀਆਂ ਤੇ ਕੁਛ ਨਹੀਂ ਹੁੰਦੀਆਂ, ਇਹੀ ਕਹਿ ਸਕਦੇ ਹਾਂ ਕਿ।
ਆਹ ਸਾਰੀਆਂ ਰਿਕਾਰਡ ਨਹੀਂ ਹੁੰਦੀਆਂ, ਇਹ ਤਾਂ ਰਿਕਾਰਡ ਮੈਨੂੰ ਲੱਗਦਾ ਕਿ ਮਿੱਥ ਕੇ ਕੀਤੀ ਗਈ ਆ ਤੇ ਵਾਇਰਲ ਮਿੱਥ ਕੇ ਕੀਤੀ ਗਈ ਆ।
ਜੀ ਜੀ। ਹੂੰ ਹੂੰ ਹੂੰ।
ਪਰ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਨਾ ਕਿ ਬੰਦੇ ਨੂੰ ਦਾਬਾ ਮਾਰਿਆ ਜਾਂਦਾ ਕਿ ਆਪਦਾ ਪੜ੍ਹਿਆ ਵਿਚਾਰ ਲਾ ਭਾਈ।
ਹੂੰ। ਜੀ ਜੀ ਜੀ। ਜਿਵੇਂ
ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਜਿਹੜੇ ਛੋਟੇ ਅਧਿਕਾਰੀ ਆ, ਉਹਨਾਂ ਨੂੰ ਤੇ ਇਸ ਤਰ੍ਹਾਂ ਦੀਆਂ ਕਾਲਾਂ ਫਿਰ ਆਮ ਆਉਂਦੀਆਂ ਹੋਣਗੀਆਂ।
ਹੂੰ। ਆਮ ਆਉਂਦੀਆਂ ਹੋਣਗੀਆਂ, ਬਿਲਕੁਲ।
ਅੱਗੇ ਵੀ ਇੱਕ ਵੈਸੇ ਕਾਲ ਜਿਹੜੀ ਇਸ ਤਰ੍ਹਾਂ ਦੀ ਹੋਈ ਸੀਗੀ ਤੇ ਉਹ ਵਾਇਰਲ ਵੀ ਹੋਈ ਸੀ, ਕਿਸੇ ਥਾਣੇਦਾਰ ਦੇ ਨਾਲ ਸੀਗੀ, ਸ਼ਾਇਦ ਲੰਡਾ ਹਰੀਕੇ ਦੀ ਸੀਗੀ।
ਹੂੰ ਹੂੰ। ਜੀ ਜੀ ਜੀ।
ਤੋ ਇਸ ਤਰ੍ਹਾਂ ਇਹ ਜਿਹੜੀਆਂ ਆਡੀਓ ਨਿਕਲ ਰਹੀਆਂ ਨੇ, ਇਹ ਕੋਈ ਮੇਰੇ ਖਿਆਲ ਦੇ ਨਾਲ Punjab Police ਵਾਸਤੇ ਠੀਕ ਨਹੀਂ ਹੈ, ਇਹ ਠੀਕ ਨਹੀਂ ਹੈ ਜੀ।
ਹੂੰ। ਬਿਲਕੁਲ ਜੀ ਬਿਲਕੁਲ। ਨਵੇਂ ਤੋਂ ਨਵੇਂ ਸਵਾਲ ਜਿਹੜੇ ਖੜੇ ਹੋ ਜਾਂਦੇ। ਜੱਟ ਹੁਣ ਫਾਇਰ ਜੀ ਕਹ ਰਹੇ ਕਿ Punjab Police ਹਰ ਵਾਰੀ ਹਥਿਆਰ ਰਿਕਵਰੀ ਕਰਵਾਉਣ ਲੱਗੇ, ਕਹਿੰਦੇ ਹੁਣ ਅੱਗੋਂ ਬੰਦੇ ਗੋਲੀਆਂ ਕਿੱਦਾਂ ਚਲਾ ਦਿੰਦੇ ਆ, ਕਹਿੰਦੇ ਪੁਲਿਸ ਇੰਨੀ ਢਿੱਲੀ ਆ। ਇੱਕ ਮਿੱਤਰ ਕਹਿ ਰਹੇ ਸੀਗੇ ਕਿ ਬਰਾੜ ਸਾਹਿਬ, ਬਿਕਰਮਜੀਤ ਸਿੰਘ ਬਰਾੜ, ਕਹਿੰਦੇ ਉਹ ਵਿੱਚ ਸਪਸ਼ਟ ਕਰ ਰਹੇ ਸੀਗੇ ਕਿ ਪਹਿਲੀ ਵਾਰੀ ਗੱਲ ਹੋ ਰਹੀ ਹੈ, ਕਹਿੰਦੇ ਫਿਰ ਸਪਸ਼ਟੀਕਰਨ ਦੇਣ ਦੀ ਕੀ ਲੋੜ ਸੀ।
ਨਹੀਂ ਤੇ ਉਹ ਤੇ ਅੱਗੇ Goldy Brar ਤੇ ਸਗੋਂ ਮੇਰੇ ਖਿਆਲ ਦੇ ਨਾਲ ਕਹਿੰਦਾ ਵੀ ਅੱਗੇ ਵੀ ਗੱਲ ਹੋਈ ਆਪਣੀ, ਇਹ ਵੀ ਗੱਲ, ਇਹ ਜ਼ਿਕਰ ਆਉਂਦਾ ਹੈ ਜੀ ਉਹਦੇ ਵਿੱਚ, ਇਹ ਜ਼ਿਕਰ ਆਉਂਦਾ ਉਹਦੇ ਵਿੱਚ ਵੀ ਆਪਣੀ ਅੱਗੇ ਵੀ ਗੱਲ ਹੋਈ ਸੀ।
ਜੀ। ਹੂੰ। ਉਹ ਫਿਰ ਉਹੀ ਕਹਿੰਦੇ ਆ ਨਾ ਕਿ ਹਾਂ, ਇਹ ਕਹਿ ਰਹੇ ਕਿ ਉਹ ਕਹਿ ਰਹੇ ਪਹਿਲੀ ਵਾਰ ਗੱਲ ਹੋ ਰਹੀ ਹੈ ਤੇ ਕਹਿੰਦੇ ਸਪਸ਼ਟੀਕਰਨ ਦੇਣ। ਵੇਖੋ ਦੋਸਤ ਵੀ ਕਿੰਨੇ ਸ਼ਾਰਪ ਤਰੀਕੇ ਨਾਲ ਉਸ ਚੀਜ਼ ਨੂੰ ਦੇਖਦੇ ਆ, ਬਿਲਕੁਲ।
ਸ਼ਾਰਪ ਨੇ ਬਿਲਕੁਲ। ਤੇ ਇਹ ਆਡੀਓ ਦੇ ਵਿੱਚ ਕਿਤੇ ਨਾ ਕਿਤੇ ਉਹ ਕਹਿ ਲਓ ਜਿਹੜੀ ਕਥਿਤ ਆਡੀਓ ਹੈ ਉਹਦੇ ਵਿੱਚ ਇਹ ਜ਼ਿਕਰ ਆਉਂਦਾ ਹੈ
ਹੂੰ। ਜੀ ਜੀ। ਹੂੰ ਹੂੰ। ਜੀ ਜੀ। ਮਿੰਟੂ ਜੀ, ਇੱਕ ਨਾ ਸਵਾਲ ਯਾਦਵਿੰਦਰ ਢਿੱਲੋਂ ਜੀ ਦਾ ਹੈ, ਮੈਂ ਦੁਬਾਰਾ ਪੜ੍ਹ ਦਿੰਦਾ। ਇਹ ਕਹਿੰਦੇ ਕਿ ਬਖਸ਼ੀਸ਼ ਸਿੰਘ ਦੀ ਗੱਡੀ ਤੇ ਕਹਿੰਦੇ ਫਾਇਰਿੰਗ ਹੋਈ ਹੈ, ਜਾਨਲੇਵਾ ਹਮਲਾ ਹੋਇਆ ਕਹਿੰਦੇ, ਤੇ ਬਗੀਚਾ ਸਿੰਘ ਜੀ ਦੇ ਦਫ਼ਤਰ ਦੇ ਅੱਗੇ ਵੀ ਕਹਿੰਦੇ ਫਾਇਰਿੰਗ ਹੋਈ ਹੈ, ਉਹਦੇ ਬਾਰੇ ਕੋਈ।
ਜੀ। ਆ ਬਗੀਚਾ ਸਿੰਘ ਰੱਤਾ ਖੇੜਾ,
ਜੀ।
ਇਹ ਪਟਿਆਲੇ ਜ਼ਿਲ੍ਹੇ ਤੋਂ ਨੇ।
ਹੂੰ।
ਦੇਖੋ ਗੱਲ ਇਹ ਆ ਕਿ ਬਈ ਉਹ ਘਟਨਾ ਦਾ ਤਾਂ ਨਹੀਂ ਪਤਾ, ਇਹ ਤੇ ਕੱਲ੍ਹ ਦੀ ਕਾਫੀ ਚਰਚਿਤ ਘਟਨਾ ਹੈ ਕਿ ਦੱਸਦੇ ਆ ਕਿ ਪਟਿਆਲਾ ਬਾਈਪਾਸ ਤੇ ਦੋ ਗੱਡੀਆਂ ਲੱਗਦੀਆਂ, ਇੱਕ ਅੱਗੇ ਲੱਗਦੀ ਇੱਕ ਪਿੱਛੇ ਲੱਗਦੀ ਆ, ਫਿਰ ਉਹ ਤੋਂ ਬਾਅਦ ਫਾਇਰਿੰਗ ਹੁੰਦੀ ਆ ਤੇ ਗੋਲੀਆਂ ਜਿਹੜੀਆਂ ਉਹ ਮਤਲਬ ਕਿ ਪਿੱਛੋਂ ਵੱਜ ਕੇ ਉਹ ਜਿਹੜਾ ਹੁੰਦਾ ਆਪਣੇ ਪਿੱਛੇ ਧੌਣ ਜਿਹੇ ਵਾਲਾ ਹੈਡਰੈਸਟ ਕੀ ਉਹਨੂੰ ਕਹਿੰਦੇ ਆਪਾਂ, ਹਾਂਜੀ ਚਲੋ ਆਪਾਂ ਪੰਜਾਬੀ 'ਚ ਕਹਿ ਲਓ, ਉਹ ਜਿਹੜਾ ਧੌਣ ਜਿਹੇ ਵਾਲਾ ਜੁਗਾੜ ਹੁੰਦਾ, ਤਾਂ ਉਹ ਪਿੱਛੋਂ ਵੱਜ ਕੇ ਅਗਲੇ 'ਚ ਗੋਲੀ ਜਿਹੜੀ ਉਹ ਖੁੱਭੀ ਹੋਈ ਆ।
ਜੀ। ਹੂੰ। ਜੀ। ਹੂੰ ਹੂੰ। ਹੂੰ ਹੂੰ। ਜੀ ਜੀ, ਹੈਡ ਰੈਸਟ ਹੀ ਕਹਿ ਦਿੰਦੇ, ਬਿਲਕੁਲ ਸੀਟ ਦਾ। ਜੀ। ਬਿਲਕੁਲ ਬਿਲਕੁਲ। ਹੂੰ।
ਇਹਦਾ ਮਤਲਬ ਕਿ ਬਹੁਤ ਕਹਿ ਲਓ ਤਕੜਾ ਹਮਲਾ ਫਿਰ।
ਹੂੰ। ਹੂੰ।